ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਜੀ ਆਪਾਂ ਬਣਾਇਆ ਕਾਲੇ ਚਨੇ, ਉੱਧਰ ਰੱਖੇ ਚੁੱਲ੍ਹੇ ਤੇ। ਵਿੱਚ ਹੀ ਮੇਰੇ ਕੋਲੇ ਸੀਗੇ ਰਾਜਮਾ, ਆਪਾਂ ਮਿਕਸ ਬਣਾਵਾਂਗੇ। ਦੇਖੋ ਇਸ ਤਰ੍ਹਾਂ ਦੇ। ਮੈਂ ਤੁਹਾਨੂੰ ਆਪਾਂ ਸੌਖਾ ਤਰੀਕਾ ਦੱਸਦੇ ਆ ਵੀ ਆਪਾਂ ਕਿਸ ਤਰ੍ਹਾਂ ਇਹਨੂੰ ਤੜਕਾ ਲਾਵਾਂਗੇ। ਆਪਾਂ ਲੈਤੇ ਆ ਜੀ ਟਮਾਟਰ, ਪਿਆਜ਼, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਬਰੀਕ ਬਰੀਕ। ਥੋੜ੍ਹਾ ਜਿਹਾ ਟਾਈਮ ਮੇਰੇ ਕੋਲ ਲੇਟ ਹੋ ਗਈ, ਥੋੜ੍ਹਾ ਜਿਹਾ ਦੁੱਧ ਵਾਲੇ ਆ ਜਾਂਦਾ, ਫਿਰ ਆ ਜਾਂਦਾ 2 ਮਿੰਟ ਬੈਠਣਾ ਪੈ ਜਾਂਦਾ। ਜ਼ਿਆਦਾ ਹੁਣ ਨਾ ਤੜਕੇ ਫੜਕੇ ਹੋਰ ਲਸਣ ਲੂਸਣ ਦਾ, ਕਿਉਂ ਗਰਮੀ ਪੈਂਦੀ ਹੈ, ਆਪਾਂ ਘਟਾ ਤਾ। ਜਲਦੀ ਹੁੰਦੀ ਉਦੋਂ ਤਾਂ ਆਪਾਂ ਫਟਾਫਟ ਕਰ ਦਿੰਦੇ ਹਾਂ ਜੀ। ਇਸ ਤਰ੍ਹਾਂ ਮੱਝਾਂ ਹੁਣੇ ਪਾਣੀ ਪਿਆਉਣਾ ਗਾ, ਇਹਨਾਂ ਨੂੰ ਵੀ ਗਰਮੀ ਕਰਕੇ 2 ਵਾਰੀ ਪਿਆਉਣਾ ਪੈਂਦਾ। ਇੱਕ 4 ਕੁ ਵਜੇ ਪਿਆਉਣੇ ਹੈਗੇ, ਇੱਕ 6, 6:30 ਵਜੇ ਫੇਰ ਪਿਆ ਦਿੰਦੇ ਹਾਂ। ਲਓ ਜੀ, ਇੱਧਰ ਪਿਆਜ਼ ਸੁਖਮਨ ਨੂੰ ਲਾਇਆ ਸੀ ਮੈਂ ਕੱਟਣਾ, ਕੁਛ ਤਾਂ ਨੇ ਕੱਟ ਤੇ ਕੁਛ ਹੋਰ ਮੈਂ ਥੋੜ੍ਹੇ ਜਿਹੇ ਮੈਨੂੰ ਘੱਟ ਲੱਗੇ। ਚਲੋ ਜੀ, ਮੈਂ ਪਿਆਜ਼ ਕੱਟ ਕੇ ਤਿਆਰ ਕਰ ਲਾਂ, ਠੀਕ ਆ। ਧੋ ਕੇ ਆਪਾਂ ਪਿਆਜ਼ ਕੱਟ ਦਿੰਦੇ ਹਾਂ। ਲਓ ਜੀ, ਆਪਾਂ ਪਤੀਲਾ ਲਾਹਾਂਗੇ ਥੱਲੇ। ਮੈਂ ਤੁਹਾਨੂੰ ਦੱਸ ਦਿਆਂ ਸੌਖਾ ਜਿਹਾ ਤਰੀਕਾ, ਕਿਉਂਕਿ ਆਪਾਂ ਚਣੇ ਚੁਣੇ ਹੋਰ ਭਾਂਡੇ ਵਿੱਚ ਕੱਢਣ ਦੀ ਜ਼ਰੂਰਤ ਨਹੀਂ। ਇਹਨੂੰ ਇਸ ਤਰ੍ਹਾਂ ਥੱਲੇ ਲਾ ਲਾਂਗੇ, ਆਪਾਂ ਇਹਦੇ ਤੜਕਾ ਭੁੰਨ ਲੈਂਦੇ ਹਾਂ, ਠੀਕ ਆ। ਆਪਾਂ ਥੋੜ੍ਹੀ ਜਿਹੀ ਅੱਗ ਤੇਜ਼ ਕਰ ਲਈਏ। ਲਓ ਜੀ, ਆਪਾਂ ਇੱਕ ਕੜਛੀ ਪਾਵਾਂਗੇ ਭਰ ਕੇ ਤੇਲ ਦੀ, ਸਰ੍ਹੋਂ ਦੇ ਦੀ। ਨਾਲ ਲਵਾਂਗੇ ਆਪਾਂ ਚਟਨੀ ਪੁਦੀਨੇ ਦੀ, ਮੈਂ ਸਵੇਰੇ ਕੁੱਟੀ ਸੀਗੀ, ਬਹੁਤ ਹੀ ਵਧੀਆ ਲੱਗਦੀ ਹੈ। ਤੇਲ ਦੀ ਕੜੱਤਣ ਨਿਕਲ ਜਾਂਦੇ ਆ ਆਪਣਾ ਤੇਲ ਮੈਂ ਨਵਾਂ ਕੱਢਿਆ ਸੀ ਅੱਜ, ਬਹੁਤ ਹੀ ਵਧੀਆ ਲੱਗਦੀ। ਹੁਣ ਤਾਂ ਜੀ ਸਬਜ਼ੀਆਂ ਹਰੀਆਂ ਤੋਂ ਵਧੀਆ ਨਹੀਂ ਲੱਗਦਾ, ਸਾਰੀਆਂ ਦਾ ਨਾ ਟੇਸਟ ਜਿਹਾ ਬਦਲ ਗਿਆ। ਜਿਹੜੀਆਂ ਆਹ ਸ਼ਿਮਲਾ ਮਿਰਚ ਇਹ ਵੀ ਨਹੀਂ ਜ਼ਿਆਦਾ ਮੈਨੂੰ ਵਧੀਆ ਲੱਗਦਾ, ਕੱਦੂ ਵੀ ਨਹੀਂ ਹਲੇ ਵਧਾ ਰਹੇ, ਗੋਭੀ ਆ, ਗੋਭੀ ਨਹੀਂ ਵਧੀਆ ਬਣਦੀ। ਹੁਣ ਤਾਂ ਕਾਲੇ ਚਨੇ ਹੋ ਗਏ, ਆਲੂ ਪਕੌੜੇ ਹੈ ਨਾ, ਇਹੋ ਜਿਹੀਆਂ ਸਬਜ਼ੀਆਂ ਵਧੀਆ ਲੱਗਦੀਆਂ। ਅਤੇ ਮੂੰਗੀ ਮਸਰੀ ਸਾਡੇ ਖਾਂਦੇ ਨਹੀਂ, ਨਾ ਹੀ ਮੂੰਗੀ ਵਧੀਆ ਲੱਗਦੀ ਹੈ।
ਹੁਣ ਤਾਂ ਮੈਨੂੰ ਇਹੀ ਬਸ ਦੋ ਸਬਜ਼ੀਆਂ ਹੀ ਵਧੀਆ ਲੱਗਦੀਆਂ, ਜ਼ਿਆਦਾਤਰ ਚਟਨੀ ਨਾਲ ਲੈ ਲੈਂਦੇ, ਚਟਨੀ ਕੁੱਟੀ ਜਾਂਦੀ ਹੈ। ਲਓ ਜੀ, ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਧਨੀਏ ਦਾ ਮੈਂ ਪਾਊਡਰ ਬਣਾ ਰੱਖਿਆ ਹੈਗਾ ਭੁੰਨ ਕੇ, ਆਪਾਂ ਬਾਅਦ ਚ ਪਾਉਂਗੀ, ਮੈਂ ਪਹਿਲਾਂ ਨਹੀਂ ਪਾਉਂਦੀ ਹੁੰਦੀ ਗੀ। ਧਨੀਆ ਪਾ ਦਾਂਗੇ ਸੁੱਕਾ, ਜੀਰੇ ਦਾ ਵੀ ਪਾਊਡਰ ਬਣਾਇਆ ਹੋਇਆ ਹੈਗਾ ਕਿ ਦਹੀਂ 'ਚ ਵੀ ਸਵੇਰੇ ਪੈਂਦਾ ਗਾ, ਉਹੀ ਮੈਂ ਸਬਜ਼ੀ 'ਚ ਪਾ ਦਿੰਦੀ ਹੁੰਦੀ ਹਾਂ ਤੜਕਾ ਲਾ ਕੇ, ਵਾਸਨਾ ਵਧੀਆ ਰਹਿੰਦੀ ਹੈ। ਜ਼ਿਆਦਾ ਧਨੀਆ ਨਾ ਜੇ ਆਪਾਂ ਇਹ 'ਚ ਕੀ ਨਾ ਜੀਰਾ, ਸੌਰੀ, ਜੀਰਾ ਆਪਾਂ ਪਹਿਲਾਂ ਪਾਉਂਦੇ ਆ ਜਿਵੇਂ ਤੜਕਣ ਤੋਂ, ਉਹੀ ਉਹਦਾ ਭੁੰਨ ਕੇ ਨਾ ਉਹ ਬਣਾ ਦੇ ਵਧੀਆ ਪਾਊਡਰ, ਉਹ ਪਾਵੇ ਦਾਲ 'ਚ, ਫਿਰ ਟੇਸਟ ਬਹੁਤ ਵਧੀਆ ਆਉਂਦਾ। ਅੱਜ ਹਰੀ ਮਿਰਚ ਹੈ ਨਹੀਂ ਸੀ ਕੋਈ। ਜ਼ਿਆਦਾ ਮੈਂ ਆਲੂ ਨਹੀਂ ਪਾਉਂਦੀ ਗੀ, ਕਿਉਂਕਿ ਚਨਿਆਂ ਦੀ ਸਬਜ਼ੀ 'ਚ ਹੋਵੇ ਤੇ ਰਾਜਮਾਂਹ ਇਕੱਠੇ ਮਿਕਸ ਜੇ ਬਣਾਵਾਂਗੇ ਤਰੀ ਜਿਹੀ, ਬਸ ਦੋ ਆਲੂ ਹੀ ਪਾਉਂਗੀ। ਦੋ ਆਲੂ ਆਪਾਂ ਉਬਾਲ ਕੇ ਉਹ ਵੀ ਗਰੇਵੀ ਜਿਹੀ ਬਣ ਜੂਗੀ ਉਹਦੇ ਨਾਲ। ਨਹੀਂ ਆਪਾਂ ਨੂੰ ਚਣੇ ਹੋਰ ਭਾਂਡੇ 'ਚ ਕੱਢਣੇ ਪੈਂਦੇ ਆ ਜਾਂ ਹੋਰ ਨਾ, ਮੈਂ ਤਾਂ ਐਵੇਂ ਹੀ ਕਰਦੀ ਹੁੰਦੀ ਆ। ਮੈਂ ਆਖਿਆ ਨਾ ਚੱਲ ਅੱਜ ਆਪਾਂ ਚਨਿਆਂ ਦੀ ਸਬਜ਼ੀ ਜਿਵੇਂ ਧਰਦੇ ਹੁੰਦੇ ਵੀ ਆਪਾਂ ਦੱਸੀਏ। ਲੋ ਜੀ, ਇੱਥੇ ਹਲਦੀ ਲੈ ਲਈ 2 ਚਮਚੇ, ਨਮਕ ਲੈ ਲਿਆ, ਮਿਰਚਾਂ ਲੈ ਲਈਆਂ। ਲੋ ਜੀ, ਆਪਣਾ ਟਮਾਟਰ ਵੀ ਚੰਗੀ ਤਰ੍ਹਾਂ ਗਲ ਗਿਆ ਵਿੱਚ, ਆਪਾਂ ਪਾ ਦਿਆਂਗੇ ਲੂਣ ਮਿਰਚ। ਆਪਾਂ ਇਹਨੂੰ ਇਸ ਤਰ੍ਹਾਂ ਪਕਾਵਾਂਗੇ।
ਇਹ ਮੈਂ ਪਤੀਲੇ ਵਾਲਾ ਪਾਣੀ ਜਿਹੜਾ ਆਪਾਂ ਚਨਿਆਂ ਦਾ ਹੁੰਦਾ, ਇਹੀ ਵਿੱਚ ਪਾ ਦੂੰਗੀ ਇਸ ਤਰ੍ਹਾਂ। ਲਓ ਜੀ, ਆਪਣਾ ਤੜਕਾ ਬਿਲਕੁਲ ਰੈਡੀ ਹੋ ਗਿਆ। ਆਪਾਂ ਪਾਵਾਂਗੇ ਪਤੀਲੇ ਵਿੱਚ, ਦੇਖੋ ਇਸ ਤਰ੍ਹਾਂ। ਤੇ ਆਪਾਂ ਇਹਨੂੰ ਦੁਬਾਰੇ ਫੇਰ ਚੁੱਲ੍ਹੇ ਤੇ ਇਸ ਤਰ੍ਹਾਂ ਪਾ ਦਾਂਗੇ, ਦੇਖੋ ਇਸ ਤਰ੍ਹਾਂ। ਹੈਗਾ ਨਾ ਸੌਖਾ ਤਰੀਕਾ ਇਹ ਆਪਾਂ ਨੂੰ, ਐ ਨਹੀਂਗਾ ਵੀ ਹੁਣ ਇਹ ਰਿੱਝੀ ਜਾਊਗੀ, ਆਪਾਂ ਧਰ ਦਿਆਂਗੇ। ਇਹ ਮੈਂ ਆਲੂ ਲੈਤੇ ਇੱਥੇ ਉਬਾਲ ਕੇ ਰੱਖੇ ਹੋਏ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਦਿਆਂਗੇ। ਅੱਗ ਮਚਾ ਦਾਂਗੇ ਫੁੱਲ। ਦੇਖੋ ਜੀ, ਇਸ ਤਰ੍ਹਾਂ ਦੇਸੀ ਦਾ ਤਰੀਕਾ ਆਪਣਾ ਪਿੰਡਾਂ ਵਾਲਿਆਂ ਦਾ। ਹੁਣ ਇਹ 'ਤੇ ਆਪਾਂ ਅੱਗ ਫੁੱਲ ਮਚਾ ਕੇ ਨਾ ਇਹ ਰਿੱਝੀ ਜਾਊਗੀ। ਐਨੇ ਆਪਾਂ ਮੱਝਾਂ ਨੂੰ ਪਾਣੀ ਪਿਆ ਦਿਆਂਗੇ ਤੇ ਆਪਾਂ ਕਰ ਦਿਆਂਗੇ ਨਾਲੇ ਧੂਫ ਬਾਬੇ ਨੂੰ ਜੋਤ। ਗੈਸ ਤਾਂ ਹੈ ਨਹੀਂ ਵੀ ਅੱਗ ਥੋੜੀ ਚੱਲੂਗੀ। ਇਹ ਤਾਂ ਦੇਖੋ ਜੀ, ਭੱਠੀਆਂ ਵਾਲੀ ਅੱਗ ਆ ਗਈ। ਗਰਮੀ ਤਾਂ ਅੱਗ ਬਹੁਤ ਜ਼ਿਆਦਾ ਛੇਤੀ ਪਾਥੀਆਂ ਨੂੰ ਚੜ੍ਹਦੀ ਹੈ, ਕਿਉਂਕਿ ਆਪਣਾ ਕੋਠੇ ਤੇ ਫਰਸ਼ ਲੱਗਿਆ ਹੋਇਆ ਹੈਗਾ ਤੇ ਮਿੱਟੀ ਵਾਲੀਆਂ ਪਾਥੀਆਂ ਨਹੀਂ ਗੀਆਂ ਤੇ ਫਰਸ਼ ਵਾਲੀਆਂ ਪਾਥੀਆਂ ਹੈਗੀਆਂ। ਤੇ ਐਨੇ ਆਪਣੀ ਦਾਲ ਚਨਿਆਂ ਦੀ ਬਣ ਜੂਗੀ ਸਬਜ਼ੀ। ਦੇਖੋ ਇਸ ਤਰ੍ਹਾਂ ਉਬਾਲਾ ਆਉਣ ਲੱਗ ਗਿਆ। ਜਦੋਂ ਐਨ ਸੰਘਣੀ ਹੋ ਗਈ, ਤੁਹਾਨੂੰ ਉਹ ਦਿਖਾਉਂਗੀ ਮੈਂ, ਠੀਕ ਹੈ ਨਾ? ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਐਨ ਵਧੀਆ। ਥੱਲੇ ਲਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਤੇ ਸੁੱਕਾ ਧਨੀਆ, ਜੀਰਾ, ਉਹ ਆਪਾਂ ਚੱਕ ਲਿਆਉਣੇ ਆ। ਲਓ ਜੀ, ਆਪਾਂ ਪਾਵਾਂਗੇ ਗਰਮ ਮਸਾਲਾ। ਇਹ ਪਾ ਦਾਂਗੇ ਸੁੱਕਾ ਜੀਰਾ ਜਿਹੜਾ ਮੈਂ ਕਹਿ ਰਹੀ ਹਾਂ ਉਹ। ਤੇ ਆਪਾਂ ਲੈਤੀ ਇੱਥੇ ਕਸੂਰੀ ਮੇਥੀ, ਉਹ ਵੀ ਮੈਨੂੰ ਵਧੀਆ ਲੱਗਦਾ ਟੇਸਟ, ਉਹ ਆਪਾਂ ਮਸਲ ਕੇ ਪਾਵਾਂਗੇ। ਆਪਾਂ ਥੱਲੇ ਲਾ ਕੇ ਦਿਖਾਉਂਦੇ ਤੁਹਾਨੂੰ ਸਬਜ਼ੀ ਕਿੱਦਾਂ ਦੀ ਬਣੀ ਆ।
ਦੇਸੀ ਜਿਹੇ ਤਰੀਕੇ ਨਾਲ ਸਬਜ਼ੀ ਨਾ ਬਹੁਤ ਵਧੀਆ ਬਣਦੀ ਹੈ। ਦੇਖੋ ਜੀ, ਕਲਰ ਵੀ ਬਹੁਤ ਵਧੀਆ ਆਇਆ। ਮੈਂ ਇਸੇ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਆ। ਆਪਾਂ ਜ਼ਿਆਦਾ ਨਾ ਤਰੀ ਵਾਲੀ ਰੱਖੀ, ਪਾਣੀ ਧਾਣੀ ਜਾਣੀ। ਸੌਖਾ ਜਿਹਾ ਤਰੀਕਾ ਇਹ। ਨਾਲ ਚੌਲ ਵੀ ਵਧੀਆ ਲੱਗਦੇ ਆ। ਤੇ ਆਪਾਂ ਜ਼ਿਆਦਾ ਨਾ ਆਲੂ ਨਹੀਂ ਮੈਂ ਪਾਏ, ਇਸ ਤਰ੍ਹਾਂ ਆਪਾਂ ਰਾਜਮਾਂਹ ਤੇ ਕਾਲੇ ਚਨੇ ਸੀ ਮੇਰੇ ਕੋਲੇ। ਬਹੁਤ ਹੀ ਵਧੀਆ ਬਣੀ ਆ ਦੇਖੋ ਜੀ। ਫੇਵਰੇਟ ਆ ਬੱਚਿਆਂ ਦੀ ਤੇ ਊਂ ਵੀ ਜੀ ਤਾਕਤਦਾਰ ਆ, ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਇਹਨੂੰ ਇਸ ਤਰ੍ਹਾਂ ਧਰਾਂਗੇ ਪਲੇਟ ਦੇ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਜੀ। ਹੁਣ ਲੱਗ ਜਾਂਗੇ ਆਪਾਂ ਚੁੱਲ੍ਹੇ ਤੇ ਰੋਟੀ ਨਾਲ ਦੀ ਨਾਲ। ਤੇ ਟਾਈਮ ਹੋ ਗਿਆ, 7 ਵੱਜ ਗਏ, 6 ਕੁ ਵਜੇ ਆਪਾਂ ਧਰੀ ਸੀਗੀ। ਤੇ ਬਹੁਤ ਹੀ ਵਧੀਆ ਲੱਗਦੀ ਹੈ ਜੀ ਜੇ ਇਸ ਤਰ੍ਹਾਂ ਸਾਦੀ ਜੀ ਦਾਲ ਖਾਣੀ, ਸਬਜ਼ੀ ਕੋਈ ਵੀ ਹੋਇਆ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣੀ ਤੇ ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਕਰਨਾ ਤੇ like ਜ਼ਰੂਰ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਜੀ ਕੱਲ੍ਹ ਨੂੰ ਫੇਰ ਨਵੇਂ ਬਲੌਗ।